ਅੱਜ ਤਰੀਕ ਵੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਬਠਲਾ ਕਲਾਥ ਹਾਊਸ ਵਿੱਚ ਡਰਾਅ ਨਿਕਲਣ ਚੱਲਿਆ ਹੈ।
ਹਾਂ ਹਾਂ, ਕੱਢ ਦੇ
ਕੱਢਦੇ, ਹੁਣ ਤਾਂ ਕੱਢਦੇ।
ਆ ਜਾ ਇੱਧਰ ਵੀ, ਆ ਜਾ ਇੱਥੇ। ਕੱਢੋਗੇ, ਕੱਢਣ ਲੱਗੇ ਹੁਣ।
ਐ ਹਿਲਾ ਕੇ ਨਹੀਂ, ਉਹਨੂੰ ਕਹਿ ਤੂੰ ਹੱਥ ਨਾਲ ਹਿਲਾ ਦੇ।
ਹਿਲਾ ਕੇ ਕੱਢ, ਹਿਲਾ ਕੇ ਕੱਢ ਦੇ।
ਪਹਿਲਾਂ ਇੱਕ ਕੱਢ ਦੇ।
ਕੱਢ ਦੇ, ਕੱਢ ਦੇ।
ਇੱਥੇ ਰੱਖ ਦੇ। ਪਹਿਲਾ ਨਾਮ ਦੇਖੀਏ।
ਪਹਿਲਾਂ ਨਾਮ ਬੋਲ ਦੇ, ਮੈਂ ਪੈਨ ਨਾਲ ਲਿਖ ਦਿੰਦਾ।
ਨੀਚੇ ਦੇ ਪੁੱਤ ਕੋਈ ਵੀ ਚੱਕ ਲੂੰਗੀ ਮੇਰੇ ਕੋਲ, ਕੋਈ ਵੀ ਕੱਢ ਲੈ।
ਸੁਖਵੀਰ ਕੌਰ ਹੈ।
ਕਿੱਥੇ ਦੀ?
ਸੁਖਵੀਰ ਕੌਰ ਸਿੰਘ ਭਗਵੰਤਪੁਰਾ, ਪਹਿਲਾ ਨਾਮ।
ਕੋਈ ਨੀ।
ਕੱਢੋ ਜੀ।
ਹਿਲਾ ਕੇ ਕੱਢੀ ਤੂੰ ਵਿੱਚ ਤੇ ਗੱਬੇ ਦੇ ਕੱਢੀ।
ਹੱਥ ਪਾ ਕੇ ਨਾ ਸਾਰੇ।
ਹੱਥ ਪਾ ਕੇ ਨਾ ਵਿੱਚ ਕੱਢ ਲਾ ਥੱਲੇ ਤੇ।
ਕਮਾਲ ਹੱਥ ਕਮਾਲ, ਹਾਂ ਹਾਂ ਹਾਂ।
ਹਿਲਾ ਕੇ, ਹਿਲਾ ਕੇ। ਵਿੱਚ ਤੇ ਕੱਢ ਲੈਣਾ।
ਇੱਕ ਹੋਰ ਕੱਢ ਦੇ।
ਮੈਂ ਕੱਢ
ਲਓ ਜੀ, ਪਹਿਲਾ ਨਾਮ ਸੁਖਵੀਰ ਕੌਰ ਸਿੰਘ ਭਗਵੰਤਪੁਰਾ।
ਫੋਨ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਅਠਾਈ ਪਚਾਸੀ ਦੋ ਸੌ ਦਸ।
ਪਚਾਸੀ ਅਮਰ ਡਾਕਟਰ ਉਹਨਾਂ ਦਾ ਸ਼ਾਇਦ ਸ਼ਾਇਦ ਨੰਬਰ ਤੇ ਪਤਾ ਲੱਗ ਗਿਆ ਨਾ।
ਦੋ ਸੌ ਦਸ। ਦੂਜਾ ਨਾਮ ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਚੈੜੀਆਂ, ਅਠਾਨਵੇਂ ਪੰਜ ਸੌ ਛਪੰਜਾ
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਅਠਾਨਵੇਂ ਪੰਜ ਸੌ ਛਪੰਜਾ
ਵੀਹ ਚਾਰ ਸੌ ਸਤਾਹਠ।
ਵੀਹ ਚਾਰ ਸੌ ਸਤਾਹਠ। ਚਲੋ ਜੀ।
ਦੂਜਾ ਨਾਮ।
ਹਾਂਜੀ ਹਾਂਜੀ।
ਲਿਆਓ ਜੀ ਤੀਜਾ। ਹੱਥ ਮਾਰ ਕੇ ਕ- ਕੱਢ ਲੈ।
ਆਪ ਹਿਲਾ ਦੇ ਇੱਕ ਵਾਰੀ ਹੋਰ।
ਹੈਂ?
ਆਪ ਹਿਲਾ ਦੇ।
ਅੱਛਾ।
ਅਰੇ ਲੈ ਤੂੰ ਪਕੌੜੀਆਂ ਲੱਗੀ ਜਿਹੜਾ ਕੁਝ ਮਰਜ਼ੀ ਖਾ ਲੈ।
ਤੀਜਾ ਨਾਮ ਸਿਮਰਨ ਕੌਰ ਲੋਹਾਰੀ, ਸਿਮਰਨ ਕੌਰ ਲੋਹਾਰੀ, ਅਠਾਨਵੇਂ ਇੱਕ ਸੌ ਪੰਜਾਹ
ਹਾਂਜੀ
ਛਿਹੱਤਰ ਦੋ ਸੌ ਤੇਈ।
ਅਠਾਨਵੇਂ ਇੱਕ ਸੌ ਪੰਜਾਹ ਛਿਹੱਤਰ
ਦੋ ਸੌ ਤੇਈ।
ਹਾਂਜੀ, ਚਲੋ ਜੀ। ਚਾਲੀ ਜ਼ੀਰੋ ਬਾਰਾਂ ਕਿਹਦਾ?
ਪਤਾ ਨਹੀਂ, ਖੜ ਜਾ ਬਾਅਦ ਚ। ਲੈ। ਲਓ ਜੀ, ਚੌਥਾ ਨਾਮ ਕੱਢੋ।
ਗੁਰਮੁਖ ਸਿੰਘ ਭੂਪਨਗਰ, ਚੌਥਾ ਨਾਮ, ਬਾਹਠ
ਹਾਂਜੀ।
ਅੱਠ ਸੌ ਉਣੰਜਾ ਛਪੰਜਾ ਦੋ ਸੌ ਚੁਤਾਲੀ।
ਹਾਂਜੀ। ਹਾਂਜੀ। ਹਾਂਜੀ।
ਕੱਢੋ ਜੀ ਹੋਰ। ਪੰਜਵਾਂ ਨਾਮ ਰਜਿੰਦਰ ਸਿੰਘ, ਪੰਜਵਾਂ ਨਾਮ ਰਜਿੰਦਰ ਸਿੰਘ ਚੈੜੀਆਂ, ਅਠਾਨਵੇਂ ਇੱਕ ਸੌ ਚਾਲੀ
ਅਠਾਨਵੇਂ ਇੱਕ, ਹਾਂਜੀ,
ਇੱਕ ਸੌ ਚਾਲੀ ਬਿਆਲੀ ਇੱਕ ਸੌ ਸਤਾਈ।
ਬਿਆਲੀ ਇੱਕ ਸੌ ਸਤਾਈ। ਚਲੋ ਜੀ, ਪੰਜ ਹੋ ਗਏ ਜੀ।
ਪੰਜ ਨਾਮ ਬੜੇ ਹੋ ਗਏ ਜੀ।
ਹਾਂਜੀ, ਬੜੇ ਹੋ ਗਏ ਅੰਕਲ। ਚਲੋ ਵੀਰੇ,
ਹੁਣ ਵੀਹ ਪਰਚੀਆਂ ਹੋਰ ਕੱਢ ਦੇ ਪੁੱਤ, ਵੀਹ। ਆ
ਇੱਕ ਵਾਰੀ ਹੋਰ ਹਲਾ ਨਹੀਂ।
ਕੱਢ ਦੇ, ਕੱਢ ਦੇ ਸਾਰੀਆਂ, ਵੀਹ ਕੱਢ ਦੇ।
ਠੀਕ ਕਿਹੜਾ ਰਹਿ ਇੱਕ ਇੱਕ, ਹਾਂ, ਸਾਰੀਆਂ ਕੱਢ ਲੈ।
ਹਿਲਾ ਕੇ ਨਾ ਕੁਛ ਇੱਧਰ ਉੱਧਰ ਤੇ ਚੱਕ ਲੈ,
ਰਜਿੰਦਰ ਸਿੰਘ ਚੈੜੀਆਂ, ਗੁਰਮੁਖ ਸਿੰਘ
ਚੱਕ ਲੈ,
ਸਿਮਰਨ ਲੋਹਾਰੀ ਚੈੜੀਆਂ ਵੀਰ।
ਕੱਢ ਲੈ, ਕੱਢ ਲੈ। ਵੀਹ ਕਰਨੀ ਆ, ਹਾਲ ਤਾਂ ਥ੍ਰੀ ਹੋਈਆਂ।
ਆਓ ਚੌਧਰੀ ਸਾਹਿਬ, ਆਜੋ, ਬਹਿ ਜਾਓ ਉੱਥੇ।
ਕੱਢ ਲੈ, ਫੋਰ ਹੋ ਗਈਆਂ,
ਅੱਜ ਡਰਾ ਨਿਕਲਿਆ ਨਹੀਂ, ਡਰਾ ਨਾਮ ਰੱਖੇ ਤੇ ਅੱਜ ਡਰਾ ਤਾ ਤੁਹਾਡੇ ਪਿੰਡ ਦਾ
ਅੱਛਾ ਅੱਛਾ,
ਫਾਈਵ।
ਨਿਕਲਿਆ ਕਹਿੰਦਾ, ਤੁਹਾਡੇ ਪਿੰਡ
ਸਹੀ ਸਹੀ ਗੱਲ।
ਕੱਢ ਲੈ, ਕੱਢ ਲੈ, ਹਾਲ ਤਾਂ ਕਾਫੀ ਨਿਕਲੀਆਂ।
ਸਿਮਰਨ ਕੌਰ ਦਾ ਨਿਕਲਿਆ ਲੋਹਾਰੀ ਦਾ, ਉਹਨੂੰ ਨਿਕਲਿਆ ਤੀਆ ਨਾਮ ਐਲਈਡੀ,
ਸਿਮਰਨ ਕੌਰ,
ਕੱਢ ਲੈ, ਕੱਢ ਲੈ।
ਪਹਿਲਾ ਫਰਿੱਜ ਦਾ, ਦੂਆ ਵਾਸ਼ਿੰਗ ਮਸ਼ੀਨ ਨਿਕਲੀ, ਤੀਆ ਐਲਈਡੀ, ਚੌਥਾ ਓਵਨ, ਪੰਜਵਾਂ ਮਿਕਸਰ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਰਜਿੰਦਰ ਸਿੰਘ ਚੈੜੀਆਂ।
ਸਿਮਰਨ ਕੌਰ, ਮੈਂ ਕਹਿੰਦਾ ਕਿਤੇ ਹੋਰ ਤਾਂ ਨਹੀਂ ਆਣਾ।
ਨੌ
ਪਤਾ ਨਹੀਂ ਕੌਣ ਹੈ, ਹੁਣ ਨੰਬਰਾਂ ਤੇ ਫੋਨ ਕਰੋਗੇ ਤਾਂ ਪਤਾ ਲੱਗੂਗਾ।
ਹੂੰ, ਫਿਰ ਪਤਾ ਮੈਂ ਕਹਿੰਦਾ ਜਿਹੜਾ ਪਰਚੂਨ ਦੀ ਦੁਕਾਨ ਕਰੀ ਹੈ
ਦਸ, ਦਸ ਹੋਰ ਕੱਢ ਲੈ। ਇੰਨੀਆਂ
ਚੜੀਆਂ ਨਹੀਂ, ਨਹੀਂ, ਨਹੀਂ,
ਨਾ ਪਿੰਡੇ ਲਿਹਾਰੀ ਵਾਲੀ
ਇੱਧਰ ਉੱਧਰ ਤੇ ਚੱਕੀ ਜਾ,
ਜੱਟਾਂ ਦੇ ਨੇ ਸ਼ਾਇਦ ਦੂਜੇ ਨੰਬਰ ਤੇ ਪਛਾਣ,
ਚੱਕੀ ਜਾ ਇੱਧਰ ਉੱਧਰ ਤੇ
ਸਿਮਰਨ ਕੌਰ ਇੱਕ ਹੋਰ ਹੀ ਹੈ।
ਨੰਬਰ ਤੇ ਪਛਾਣ ਹੋ ਰਹੀ ਹੈ ਨਾ। ਨਹੀਂ, ਜੱਟਾਂ ਦੇ ਹੀ ਹੈ।
ਹਿਲਾ ਕੇ ਚੱਕ ਲੈ ਸਾਰੀਆਂ, ਹਿਲਾ ਕੇ ਵਿੱਚ ਨਾ ਹਿਲਾ ਕੇ ਚੱਕ ਲੈ,
ਠੀਕ ਹੈ, ਪਹਿਲਾਂ ਕੱਪੜਾ ਲੈ ਕੇ ਲੈ ਦੇ ਕੇ ਦੋ ਚੱਕਰ ਤੇ ਦੋ ਕੱਢੇ ਦੇ ਪੰਜ ਹਜ਼ਾਰ ਦੇ ਕੱਪੜੇ ਦੇ ਨਾਲ ਕਰਨਾ।
ਕੱਪੜੇ ਪੰਜ ਹਜ਼ਾਰ ਦੇ ਕੱਪੜੇ,
ਚੱਕ ਲੈ, ਚੱਕ ਲੈ।
ਇੱਕ ਕੂਪਨ ਦਾ ਦਸ ਲਏ, ਦਸ ਹਜ਼ਾਰ ਦੇ ਲਏ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ
ਇਹ ਦੋਨੋਂ ਘੁਮਾ ਲਾ ਲਓ।
ਸਤਾਰਾਂ, ਤਿੰਨ ਹੋਰ ਕੱਢ ਲੈ, ਅਠਾਰਾਂ, ਦੋ ਹੋਰ ਕੱਢ ਲੈ, ਲਓ ਜੀ, ਆ ਵੀਹ ਰਜਾਈਆਂ ਵਾਲੇ ਹੋ ਗਏ। ਪਹਿਲੀ ਰਜਾਈ ਸਿਸਪਾਲ ਚੌਧਰੀ ਲੋਹਾਰੀ,
ਕਿਹੜਾ?
ਠੀਕ ਮਾਲ ਜਾਈ
ਸ਼ੀਸ਼ਪਾਲ।
ਸ਼ੀਸ਼ਪਾਲ ਚੌਧਰੀ ਲੋਹਾਰੀ,
ਫੋਨ ਕਰਦੇ ਕਹਿੰਦੇ ਆਪਣੀ ਰਜਾਈ ਲੈ ਜਾ ਭਾਈ, ਕੰਮ ਦਾ ਫਾਇਦਾ ਤਾਂ।
ਹਾਂਜੀ, ਦੂਆ
ਇਹ ਵੀ ਲੋਹਾਰੀ ਹੈ। ਮਾਦਰੀ ਕੋਈ
ਮਾ ਕਿਆ ਮਾਧਵ ਰਠੌਰ, ਮਾਧਵ ਹੈ, ਮਾਧਵ ਹੈ ਨਾ, ਦੇਖਤਾ
ਮਾਧਵ ਹਨੀ ਲੋਹਾਰੀ, ਹਾਂ ਹਾਂ ਮਾਧਵ, ਇਹਦਾ ਕੋਈ ਨਹੀਂ, ਪਰਚੀਆਂ ਹੈਗੀਆਂ ਆਪਣੇ ਕੋਲ।
ਫਿਰ ਨੰਬਰ ਲਿਖੀ ਜਾਣਾ ਸੰਸ਼ੀਤ। ਮਾਧਵ ਐਮ
ਹਰਵੀਰ ਸਿੰਘ ਰਾਜੇ ਮਾਜਰਾ,
ਮਾਧਵ ਕਿਹੜਾ? ਮਾਧਵ ਰਠੌਰ,
ਅਮ,
ਹਰਵੀਰ ਸਿੰਘ ਰਾਜੇ ਮੇਰਾ।
ਹਾਂਜੀ। ਜਸ਼ਮੀਤ ਸਿੰਘ ਬਹਿਰਾਮ ਭੂਪਨਗਰ, ਮਨ ਮਨਪ੍ਰੀਤ ਕੌਰ
ਕਿਹੜਾ ਕਿਹੜਾ? ਭੂਪ ਭੂਪ ਨਗਰ ਵਾਲਾ ਕਿਹੜਾ ਹੈ?
ਜਸ਼ਮੀਤ ਸਿੰਘ,
ਜਸਮੀਤ ਸਿੰਘ,
ਮਨਪ੍ਰੀਤ ਕੌਰ ਕਰਾਲ ਮਾਜਰਾ,
ਜਸਮੀਤ ਸਿੰਘ।
ਅਵਨੂਰ ਰੋਡ ਮਾਜਰਾ।
ਮਨਪ੍ਰੀਤ, ਖੜੇ ਇੱਕ ਮਿੰਟ, ਮਨਪ੍ਰੀਤ ਕਰਾਲ ਮਾਜਰਾ।
ਹਾਂਜੀ, ਇਹ ਤਾਂ ਰਜਾਈਆਂ ਵਾਲੀਆਂ ਸਾਰੇ।
ਹਾਂ
ਅਵਨੂਰ ਰੋਡ ਮਾਜਰਾ, ਸੁਖਜੀਤ ਕੌਰ ਬ੍ਰਾਹਮਣ ਮਾਜਰਾ,
ਹਾਂਜੀ,
ਕਮਲਜੀਤ ਕੌਰ ਖਾਬੜਾ, ਕਮਲਜੀਤ ਕੌਰ ਖਾਬੜਿਆ।
ਦੋ ਹੋਏ।
ਇੱਕ ਹੋਰ ਚੱਕ ਲੈ ਨਾ, ਦੋ ਇਕੱਠੀਆਂ ਆ ਗਈਆਂ ਤੇ ਇੱਕੇ ਉਹਦੇ ਵਿੱਚ
ਅੱਛਾ ਚਲੋ, ਹਾਈ ਕੋਰਟ ਚੱਕ ਬਸ।
ਇੱਕ ਪੁੱਤ ਹੋਰ ਚੱਕ ਲੈ, ਜਿਹੜੀ ਮਰਜ਼ੀ ਚੱਕ ਲੈ ਵਿੱਚ। ਇਹ ਦੋ ਇੱਕ ਚ ਲਪੇਟੀਆਂ ਆ ਗਈਆਂ ਤੇ ਪਹਿਲਾਂ। ਰੁਪਿੰਦਰ ਸਿੰਘ ਚੈੜੀਆਂ,
ਰਵਿੰਦਰ
ਬਲਜੀਤ ਕੌਰ ਚੈੜੀ ਚੈੜੀਆਂ,
ਬਲਜੀਤ ਕੌਰ ਚੈਰੀਆਂ
ਕਨਵ ਫੌਜੀ ਕਰਾਲੀ, ਕਨਵ ਫੌਜੀ ਕਰਾਲੀ,
ਹੈ, ਕਨਵ।
ਫੌਜੀ ਕਰਾਲੀ,
ਹੂੰ
ਆਕ੍ਰਿਤੀ ਬ੍ਰਾਹਮਣ ਮਾਜਰਾ,
ਹਾਂਜੀ,
ਹਰਲੀਨ ਕੌਰ ਸਰਾੜੀ, ਜਸਕਿਰਨ ਖਾਬੜਾ,
ਹੂੰ।
ਪਰਮਜੀਤ ਕੌਰ ਚੈੜੀਆਂ।
ਉਹ ਚੜੀਆਂ ਦੇ ਬਥੇਰੀਆਂ ਆ ਗਈਆਂ।
ਏਕਮਵੀਰ ਕੌਰ ਰਾਮਗੜ੍ਹ, ਕਿਆ ਲਿਖਿਆ, ਟੱਪਰੀਆਂ।
ਏਕਮਵੀਰ ਕੌਰ
ਹਾਂ, ਸਿੰਘ ਦੇ ਘੱਟ ਆਏ ਬੰਦੇ। ਮਨਪ੍ਰੀਤ ਕੌਰ ਸੈਫਲਪੁਰ। ਚੱਕੀ ਮੇਰਾ ਫੋਨ। ਮਨਪ੍ਰੀਤ ਕੌਰ ਸੈਫਲਪੁਰ।
ਬਸ।
ਰਜਿੰਦਰ ਕੌਰ ਰੋਡ ਮਾਜਰਾ, ਦੋ ਰਹਿ ਗਈਆਂ। ਪਰਨੀਤ ਕੌਰ ਚੈੜੀਆਂ। ਬਲਜਿੰਦਰ ਕੌਰ ਸਿੰਘ ਭਗਵੰਤਪੁਰਾ। ਤੁਹਾਡਾ ਹੀ? ਲੈ ਜੀ, ਇੱਕ
ਆ ਗਿਆ।
ਜਿਹੜੇ ਹਾਜ਼ਰ ਆ, ਚੱਲ ਮਿਹਨਤ ਪੱਲੇ ਪੈ ਗਈ ਤੁਹਾਡੀ। ਰਜਿੰਦਰ ਅਹ, ਬਲਜਿੰਦਰ ਕੌਰ ਹੈ ਤੁਹਾਡਾ?
ਹਾਂਜੀ, ਬਲਜਿੰਦਰ ਕੌਰ।
ਹਾਂ, ਬਲਜਿੰਦਰ ਕੌਰ ਸਿੰਘ ਭਗਵੰਤਪੁਰਾ।
ਫੋਨ ਨੰਬਰ ਮਿਲਾਓ।
ਬਸ ਅਹ, ਇਹਨਾਂ ਦੀਆਂ ਪਰਚੀਆਂ ਤਾਂ ਉਹਨਾਂ।
ਆ ਬਲਜਿੰਦਰ ਕੌਰ ਦਾ ਫੋਨ ਨੰਬਰ ਦੱਸੋ, ਫੋਨ ਨੰਬਰ ਮਿਲਦਾ ਇਹਨਾਂ ਦਾ ਬਲਜਿੰਦਰ?
ਹਾਂਜੀ, ਅਠਾਨਵੇਂ ਛਿਹੱਤਰ, ਹਾਂਜੀ, ਅਠਾਰਾਂ ਅਠਾਈ। ਠੀਕ, ਚਲੋ ਵਧਾਈਆਂ ਜੀ।
ਠੀਕ ਹੈ ਜੀ, ਹੋ ਗਿਆ ਜੀ ਤੁਹਾਡਾ।
ਚਲੋ ਹੁਣ ਤੁਹਾਡਾ ਕੰਮ ਨਿਬੇੜ ਦੋ।
ਵੀਹ ਰੁਪਏ ਆਹ ਸਾਹਮਣੇ ਵੀਹ ਆ, ਵੀਹਾਂ ਵੀ ਸਾਹਮਣੇ।
ਆ ਸਾਂਭ ਲਿਆ। ਆ ਕੁੜੀ ਨੂੰ ਤਾਂ ਖਿਲਾ ਦੇ ਕੁਛ ਹੁਣ ਲਿਆ ਕੇ ਲੇਸ ਦਾ ਪੈਕਟ ਜਲ ਖਿਲਾ।
ਇਹ ਤਾਂ ਕੱਲੇ ਲਈ ਗਲੇ ਖਾ ਲੈਂਦੇ ਇਹਨੂੰ ਹੈ, ਇਹਨਾਂ ਨਾ ਕਰੋ।
ਕਹਿੰਦੀ ਸਮੋਸੇ ਖਾਣੇ।